ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ ਆ ਭਾਈ Amritpal Singh ਦੇ ਨਾਲ ਜੁੜੀ, ਔਰ ਸੀਐਮ ਭਗਵੰਤ ਮਾਨ ਔਰ ਕੇਂਦਰ ਦੋਵੇਂ ਸਰਕਾਰਾਂ ਮੂਧੇ ਮੂੰਹ ਵੱਜ ਚੁੱਕੀਆਂ ਨੇ। ਕਿਵੇਂ? ਜਿਵੇਂ ਕਿ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਪਾਸੇ ਚੌਦਾਂ ਤਰੀਕ ਅੱਜ ਮਾਘੀ ਦਾ ਦਿਨ ਹੈ ਤੇ ਉੱਥੇ ਮੁਕਤਸਰ ਸਾਹਿਬ ਦੇ ਵਿੱਚ ਭਾਈ Amritpal Singh ਦੀ ਬਹੁਤ ਵੱਡੀ ਕਾਨਫਰੰਸ ਰੱਖੀ ਗਈ ਆ, ਜਿਹਦੇ ਵਿੱਚ ਰਿਹਾਈ ਦਾ ਐਲਾਨ ਹੋ ਚੁੱਕਿਆ। ਮੈਂ ਤੁਹਾਨੂੰ ਪੂਰਾ ਵੀਡੀਓ ਦਿਖਾਊਂਗਾ। ਤਾਂ ਦੂਜੇ ਪਾਸੇ ਸੀਐਮ ਭਗਵੰਤ ਮਾਨ ਔਰ ਕੇਂਦਰ ਸਰਕਾਰ ਦੋਵੇਂ ਮਿਲ ਕੇ ਯਾਨੀ ਬੇਅਦਬੀ ਨੂੰ ਅੰਜਾਮ ਦੇ ਦਿੱਤਾ, ਤਾਂ ਕਿ ਜਿਹੜੇ ਸਿੱਖ ਨੇ ਇਹਨਾਂ ਦਾ ਜਿਹੜਾ ਧਿਆਨ ਹੈ ਉਹ ਭੜਕਾ ਕੇ ਕਿਸੇ ਹੋਰ ਪਾਸੇ ਵੱਲ ਲਿ- ਲਿਜਾਇਆ ਜਾਵੇ। ਤਾਂ ਹੁਣ ਤੁਸੀਂ ਇਹ ਵੇਖੋ, ਸਮੇਂ-ਸਮੇਂ ਤੇ ਯੂਏਪੀਏ ਲੱਗਦਾ, ਕਦੇ ਉਹਦੀ ਘਰਵਾਲੀ ਤੇ ਦੋਸ਼ ਲੱਗਦੇ ਨੇ ਫੰਡਿੰਗ ਦੇ, ਵਿਦੇਸ਼ਾਂ ਦੇ ਵਿੱਚੋਂ ਫੰਡਿੰਗ ਹੁੰਦੀ ਹੈ। ਤਾਂ ਹੁਣ ਦੂਜੇ ਪਾਸੇ ਸੀਐਮ ਭਗਵੰਤ ਮਾਨ ਔਰ ਕੇਂਦਰ ਸਰਕਾਰ ਨੇ ਜਿਹੜਾ ਕਿ ਬਿਲਕੁਲ ਸ਼ਰਮ ਲਾਹ ਦਿੱਤੀ ਹੈ ਔਰ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੈ, ਇਹਦਾ ਮੈਂ ਤੁਹਾਨੂੰ ਲਾਈਵ ਵੀਡੀਓ ਪੂਰਾ ਪ੍ਰੂਫ ਦੇ ਤੌਰ ਤੇ ਦਿਖਾਉਣ ਜਾ ਰਿਹਾ। Amritpal Singh ਦੀ ਰਿਹਾ ਹੋਣ ਦਾ ਜਿਹੜਾ ਚਾਂਸ ਆ ਉਹ ਵੱਧ ਚੁੱਕਿਆ। ਮੁਕਤਸਰ ਸਾਹਿਬ ਦੇ ਵਿੱਚ ਵੱਡੇ ਪੱਧਰ ਤੇ ਯਾਨੀ ਪੂਰੇ ਪੰਜਾਬ ਦਾ ਸੈਲਾਬ ਪਹੁੰਚ ਚੁੱਕਿਆ। ਪੂਰੀ ਵੀਡੀਓ ਸੁਣਾਉਂਗਾ, ਕਿਉਂਕਿ ਜਿਹੜਾ ਪੰਜਾਬ ਹੈ ਇਹ ਦਰਅਸਲ ਵੱਡੇ ਪੱਧਰ ਤੇ ਇਹਨਾਂ ਨੇ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ। ਤਾਂ ਹੁਣ Amritpal Singh ਨੂੰ ਲੈ ਕੇ ਇੱਕ ਬਹੁਤ ਵੱਡਾ ਜਿਹੜਾ, ਅਹ, ਕਹਿ ਸਕਦੇ ਹਾਂ ਇੱਕ ਸੈਲਾਬ ਹੀ ਉਤਰਿਆ ਹੈ ਪੰਜਾਬ ਦਾ ਮੁਕਤਸਰ ਸਾਹਿਬ ਦੇ ਵਿੱਚ। ਇਹਦੀ ਵੀਡੀਓ ਦੇਖੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਦੋਵੇਂ ਸਰਕਾਰਾਂ ਨੇ ਰਲ ਕੇ ਬੇਅਦਬੀ ਯਾਨੀ ਗੁਰੂ ਗ੍ਰੰਥ ਸਾਹਿਬ ਨੂੰ ਸਾੜ ਦਿੱਤਾ ਹੈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਮੈਂ ਤੁਹਾਨੂੰ ਲਾਈਵ ਦਿਖਾਊਂਗਾ ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਦੀ ਰਿਹਾਈ ਦਾ ਜਿਹੜਾ ਮਾਮਲਾ ਉਹ ਵੀ ਪੂਰਾ ਤੁਹਾਡੇ ਨਾਲ ਮੈਂ ਸਾਂਝਾ ਕਰਨਾ। ਤਾਂ ਪਹਿਲਾਂ ਮੈਂ ਤੁਹਾਨੂੰ ਇਸ ਬੇਅਦਬੀ ਦਾ ਜਿਹੜਾ ਅੰਜਾਮ ਦਿੱਤਾ ਗਿਆ ਦੋਵੇਂ ਸਰਕਾਰਾਂ ਦੁਆਰਾ, ਉਹ ਵੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਸੁਣੋ।
ਆ ਕੌਮੀ ਮੋਰਚੇ ਤੋਂ ਵੀਡੀਓ ਸਾਹਮਣੇ ਆਈ ਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਆ ਭਗਵੰਤ ਮਾਨ ਨੇ ਪੰਜਾਬ ਪੁਲਿਸ ਨੂੰ ਕਹਿ ਕੇ। ਆ ਤੁਸੀਂ ਆਪ ਹੀ ਸੁਣ ਲਓ ਤੇ ਦੇਖ ਲਓ।
ਆ ਭਾਈ, ਆ ਦੇਖ ਲਓ, ਅੱਜ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਸਰੂਪ ਆ ਉੱਥੇ ਗੋਲੇ ਸਿੱਟੇ ਨੇ ਇਹਨਾਂ ਨੇ। ਆ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਗੋਲੇ ਸਿੱਟੇ ਨੇ। ਬੰਦੀ ਸਿੰਘਾਂ ਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ ਉੱਥੇ ਗੋਲੇ, ਉੱਥੇ ਗੋਲੇ ਸਿੱਟੇ ਨੇ। ਜਿੱਥੇ ਸਿੰਘ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਹੇ ਨੇ। ਆਹ ਦੇਖੋ ਕਰ ਰਿਹਾ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਤੇ। ਹਾਏ ਓਏ।
ਗੋਲੇ ਸੁੱਟੇ ਨਾ ਜਾਣ।
ਬੇਨਤੀ
ਕਰ ਰਹੇ ਹੈ ਜਥੇਦਾਰ ਜੀ ਆਪਣੇ ਗੁਰੂ ਗ੍ਰੰਥ ਸਾਹਿਬ ਦੇ।
ਆਹ ਦੇਖ ਲਓ, ਇਹ ਆ ਭਗਵੰਤ ਮਾਨ, ਇਹ ਆ ਭਗਵੰਤ ਮਾਨ ਬੁੱਚੜ।
ਇਹ ਬੁੱਚੜ ਸਿੱਟ ਰਿਹਾ ਕੌਮੀ ਇਨਸਾਫ ਮੋਰਚੇ ਤੇ ਪੰਜਾਬ, ਆ ਦੇਖ ਲਓ।
ਕੌਮੀ ਇਨਸਾਫ ਮੋਰਚਾ ਲੱਗਿਆ, ਉੱਥੇ ਗੋਲੇ ਸਟਾਏ ਜਾਂਦੇ ਨੇ। ਮਾਘੀ ਦਾ ਦਿਨ ਹੈ ਤੇ ਤੁਹਾਨੂੰ ਵੀ ਪਤਾ ਵੀ ਮੁਕਤਸਰ ਸਾਹਿਬ ਦੇ ਵਿੱਚ ਵੱਡੀਆਂ ਦੋ ਕਾਨਫਰੰਸਾਂ ਹੋਣ ਜਾ ਰਹੀਆਂ ਨੇ। ਅੰਮ੍ਰਿਤਪਾਲ ਸਿੰਘ, ਦੂਜੇ ਪਾਸੇ ਬਾਦਲਾਂ ਦੀ ਕਾਨਫਰੰਸ, ਯਾਨੀ ਸੁਖਬੀਰ ਸਿੰਘ ਬਾਦਲ ਦੀ। ਔਰ ਹੁਣ ਮਾਮਲਾ ਕੀ ਹੈ ਕਿ ਜਿਹੜਾ ਕੌਮ ਦਾ ਧਿਆਨ ਭਟਕਾ ਕੇ ਸਮੇਂ-ਸਮੇਂ ਤੇ, ਯਾਨੀ ਜਿਵੇਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਬੇਅਦਬੀਆਂ ਨੂੰ ਅੰਜਾਮ ਦਵਾਇਆ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਬਕਾਲਾ ਸਾਹਿਬ ਦੇ ਵਿੱਚ ਪਹਿਲਾਂ ਵੀ ਬਹੁਤ ਵੱਡਾ ਇਕੱਠ ਰੱਖਿਆ ਗਿਆ ਸੀ, ਤਾਂ ਕਿ ਜਿਹੜੀ ਸਿੱਖ ਕੌਮ ਹੈ ਉਹ ਆਪਣਾ ਮੁੱਦਾ ਭਟਕ ਕੇ ਕਿਸੇ ਹੋਰ ਪਾਸੇ ਵੱਲ ਨੂੰ ਤੁਰ ਜਾਣ, ਯਾਨੀ ਇੱਕ ਦੂਜੇ ਦੇ ਨਾਲ ਵਿਰੁੱਧ ਹੋ ਜਾਣ। ਤਾਂ ਪੂਰਾ ਪੰਜਾਬ ਆ ਜਿਹੜਾ ਮੁਕਤਸਰ ਸਾਹਿਬ ਦੇ ਵਿੱਚ ਇੱਕ ਸੈਲਾਬ ਦੇ ਰੂਪ ਦੇ ਵਿੱਚ ਇਕੱਠਾ ਹੋ ਗਿਆ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਬਹੁਤ ਹੀ ਵੱਡਾ ਐਲਾਨ ਹੋ ਚੁੱਕਿਆ ਹੈ ਮੁਕਤਸਰ ਸਾਹਿਬ ਦੇ ਵਿੱਚ। ਤਾਂ ਹੁਣ ਧਿਆਨ ਦੇ ਨਾਲ ਸੁਣਨਾ ਮੇਰਾ ਵੀਰ, ਉਸ ਤੋਂ ਬਾਅਦ ਇਸ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਜਿਹੜੀ ਦਹਾੜ ਵੱਜੀ ਹੈ ਮੁਕਤਸਰ ਸਾਹਿਬ ਦੇ ਵਿੱਚੋਂ, ਸਿੰਘਾਂ ਨੇ ਯਾਨੀ ਇੱਕ ਵੱਡਾ ਐਲਾਨ ਕਰ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ, ਉਹਨੂੰ ਬਾਹਰ ਕੱਢ ਕੇ ਲਿਆਉਣ ਦਾ ਜਿਹੜਾ ਦਾਅਵਾ ਕੀਤਾ, ਉਹਨੂੰ ਸੁਣ ਕੇ ਹਰ ਕਿਸੇ ਦੇ, ਯਾਨੀ ਮੈਂ ਕਹੂੰਗਾ ਸਰਕਾਰ ਦੇ ਤਾਂ ਹੋਸ਼ ਹੀ ਉੱਡ ਗਏ ਨੇ। ਸੁਣੋ।
ਏਕਤਾ ਜੇ ਕਰਨੀ ਹੈ, ਜੇ ਪੰਥ ਦਾ ਭਲਾ ਚਾਹੁੰਦੇ ਹੋ, ਜਦੋਂ ਪੰਥ ਨੇ ਏਕਤਾ ਖਡੂਰ ਸਾਹਿਬ ਤੇ ਜਦੋਂ ਚੋਣ ਲੜੀ ਹੈ, ਪਹਿਲਾਂ ਤਾਂ ਕਹਿੰਦੇ ਅੰਮ੍ਰਿਤਪਾਲ ਸਿੰਘ ਲੜ ਹੀ ਨਹੀਂ ਸਕਦਾ, ਫੇਰ ਕਹਿੰਦੇ ਜੀ ਕਾਗਜ਼ ਰੱਦ ਹੋ ਜਾਣਗੇ, ਫੇਰ ਕਹਿੰਦੇ ਜੀ ਜਿੱਤ ਨਹੀਂ ਸਕਦਾ, ਫੇਰ ਕਹਿੰਦੇ ਸਹੁੰ ਨਹੀਂ ਚੱਕ ਸਕਦਾ, ਹੁਣ ਕਹਿੰਦੇ ਆ ਨਹੀਂ ਸਕਦਾ। ਉਹ ਭਾਈ ਜਿੱਤ ਵੀ ਗਿਆ ਤੇ ਬਾਹਰ ਵੀ ਆਊਗਾ, ਉਹ ਬਾਹਰ ਵੀ ਆਊਗਾ, ਉਹਨੂੰ ਰੋਕ ਹੀ ਨਹੀਂ ਸਕਦਾ। ਤੇ ਫੇਰ ਭਾਈ ਬਈ ਜੇ ਉਹ ਬਾਹਰ ਵੀ ਆਊਗਾ, ਆ ਕੇ ਫੇਰ ਉਹਨੇ ਕੋਈ ਆਲੂ ਮਟਰ ਦੀ ਤਾਂ ਗੱਲ ਕਰਨੀ ਨਹੀਂ, ਉਹਨੇ ਕੌਮ ਦੀ ਗੱਲ ਕਰਨੀ ਹੈ, ਉਹਨੇ ਪੰਜਾਬ ਦੀ ਗੱਲ ਕਰਨੀ ਹੈ, ਉਹਨੇ ਗੁਲਾਮੀ ਦੀ ਗੱਲ ਕਰਨੀ ਹੈ, ਉਹਨੇ ਮੀਰੀ ਪੀਰੀ ਦੀ ਗੱਲ ਕਰਨੀ ਹੈ। ਅੱਜ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹ ਜਿਹੜਾ ਇਕੱਠ ਹੋ ਰਿਹਾ, ਇਸ ਕਾਨਫਰੰਸ ਤੇ ਪੰਥ ਦੀ ਅੱਜ ਗੱਲ ਹੋਣੀ ਹੈ, ਕੌਮ ਦੀ ਗੱਲ ਹੋਣੀ ਹੈ, ਵਪਾਰੀ ਦੀ ਗੱਲ ਹੋਣੀ ਹੈ, ਇੱਥੇ ਪਾਣੀਆਂ ਦੀ ਗੱਲ ਹੋਣੀ ਹੈ।
ਬਹੁਤ ਵੱਡਾ ਯਾਨੀ ਇੱਕ ਸੈਲਾਬ ਉਤਰ ਚੁੱਕਿਆ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਤਾਂ ਦੂਜੇ ਪਾਸੇ ਸਰਕਾਰਾਂ ਜਿਹੜੀਆਂ ਬੁਖਲਾ ਗਈਆਂ ਨੇ, ਉਹਨਾਂ ਨੇ ਕੀ ਕੀਤਾ ਉਹ ਵੀ ਤੁਹਾਡੇ ਸਾਹਮਣੇ ਆ, ਜਿਹੜੇ ਕਿ ਨਰਿੰਦਰ ਮੋਦੀ ਸਰਕਾਰ ਸੈਂਟਰ ਤੱਕ ਹਿੱਲ ਚੁੱਕਿਆ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਦਾ ਆਗਾਜ਼ ਸੁਣਿਆ, ਇਹ ਇਕੱਲਾ ਤੁਸੀਂ ਨਹੀਂ ਬਲਕਿ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਦੋਵਾਂ ਦੀ ਨੀਂਦ ਉਡਾ ਦਿੱਤੀ ਹੈ, ਕਿਉਂਕਿ ਅੱਜ ਮਾਘੀ ਦੇ ਦਿਨ ਦੇ ਵਿੱਚ ਇੱਕ ਐਸਾ ਐਲਾਨ, ਪਹਿਲੀ ਵਾਰ ਜਿਹੜੀ ਪਾਰਟੀ ਦਾ ਆਗਾਜ਼ ਹੋ ਜਾਣਾ, ਖਾਲਸਾ ਰਾਜ ਦੀ ਆਹਟ ਸਾਫ਼ ਸੁਣਾਈ ਦੇ ਰਹੀ ਹੈ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੇਲੇ ਜਿਹੜਾ ਖਾਲਸਾ ਰਾਜ ਹੋਇਆ ਸੀ ਤਾਂ ਉਹਨੂੰ ਪੰਜਾਬ ਦੇ ਵਿੱਚ ਜਿੰਨੇ ਲੋਕ ਜਿੰਨੇ ਵੀ ਲੋਕ ਕਿੰਨੇ ਵੀ ਵਰਗਾਂ ਦੇ ਰਹਿੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਬਰਾਬਰ ਦੀ ਅਹਿਮੀਅਤ ਦਿੱਤੀ ਜਾਂਦੀ ਸੀ। ਤਾਂ ਜਿਹੜੀਆਂ ਹੁਣ ਸਰਕਾਰਾਂ ਨੇ, ਇਹ ਕੀ ਕਰਦੀਆਂ ਨੇ? ਇਹ ਸਾਡੇ ਲੋਕਾਂ ਦੇ ਵਿੱਚ ਵਖਰੇਵੇਂ ਪੈਦਾ ਕਰ ਦਿੰਦੀਆਂ ਨੇ, ਕਿਸੇ ਨੂੰ ਧਰਮਾਂ ਦੇ ਨਾਮ ਤੇ ਵੰਡ ਦਿੰਦੇ ਨੇ, ਕਿਸੇ ਨੂੰ ਪਾਰਟੀਆਂ ਦੇ ਨਾਮ ਤੇ ਵੰਡਿਆ ਹੋਇਆ ਵੱਡੇ ਪੱਧਰ ਤੇ। ਔਰ ਹੁਣ ਦੋਵੇਂ ਸਰਕਾਰਾਂ ਦੀ ਜਿਹੜੀ ਨੀਂਦ ਉੱਡੀ ਹੈ, ਉਹ ਬੜਾ ਹੀ ਯਾਨੀ ਇੱਕ ਦੇਖਣ ਵਾਲਾ ਮੰਜ਼ਰ ਹੈ। ਮੋਦੀ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾ ਰੱਖਿਆ, ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਜ਼ੋਰ ਲਾ ਰੱਖਿਆ ਕਿ ਜਿਹੜੀ ਬੇਅਦਬੀ ਹੈ, ਦੇਖੋ ਜਦੋਂ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਹੈ ਗੱਲ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਹੁਤ ਵੱਡਾ ਇਕੱਠ ਹੋ ਜਾਂਦਾ, ਤਾਂ ਉੱਥੇ ਹੀ ਬੇਅਦਬੀ ਨੂੰ ਅੰਜਾਮ ਦਿੱਤਾ ਜਾਂਦਾ ਕਿ ਜਿਹੜੇ ਸਿੱਖ ਕੌਮ ਹੈਗੀ, ਪੂਰੀ ਪੰਜਾਬੀਅਤ ਯਾਨੀ ਆਪਸ ਵਿੱਚ ਲੜੂਗੀ ਕਿ ਇਹ ਤੁਹਾਡਾ ਕੰਮ ਹੈ, ਇਹ ਜਥੇਦਾਰਾਂ ਦਾ ਕੰਮ ਹੈ, ਇਹ ਫਲਾਨੀ ਕਮੇਟੀ ਦਾ ਕੰਮ ਹੈ। ਤਾਂ ਸਰਕਾਰਾਂ ਦੇਖੋ ਸਮੇਂ-ਸਮੇਂ ਤੇ ਕੌਮ ਨੂੰ ਵੀ ਉਲਝਾਉਂਦੀਆਂ ਨੇ, ਪੰਜਾਬੀਅਤ ਨੂੰ ਵੀ ਉਲਝਾਉਂਦੀਆਂ ਨੇ। ਇਹ ਇਕੱਲਾ ਅੰਮ੍ਰਿਤਪਾਲ ਹੀ ਨਹੀਂ, ਬਲਕਿ ਜਿੰਨੀਆਂ ਮਾਵਾਂ ਪੰਜਾਬ ਦੀਆਂ ਕੂਕਾਂ ਮਾਰ ਰਹੀਆਂ ਨੇ ਕਿ ਸਾਡਾ ਚਿੱਟੇ ਨੇ ਪੰਜਾਬ ਖਾ ਲਿਆ, ਤਾਂ ਤੁਹਾਨੂੰ ਵੀ ਪਤਾ ਵੀ ਆਏ ਦਿਨ ਬਹੁਤ ਵੱਡੀ ਵਾਰਦਾਤ ਹੋ ਜਾਂਦੀ ਹੈ ਪੰਜਾਬ ਦੇ ਵਿੱਚ ਇੱਕ ਸਿਰਫ ਚਿੱਟੇ ਦੇ ਨਾਲ। ਔਰ ਹੁਣ ਉਹਨਾਂ ਨੂੰ ਨੱਥ ਪਾਉਣ ਦੇ ਲਈ ਉਹੀ ਸੂਰਵੀਰ ਯੋਧਾ ਜਿਹੜਾ ਕਿ ਪਾਰਟੀ ਦਾ ਆਗਾਜ਼ ਕਰ ਚੁੱਕਿਆ ਔਰ ਹੁਣ ਉਹਦੀ ਰਿਹਾਈ ਨੂੰ ਲੈ ਕੇ ਵੱਡਾ ਐਲਾਨ ਹੋ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਕਦੋਂ ਵੀ ਹੋ ਸਕਦੀ ਹੈ, ਕਿਉਂਕਿ ਹੁਣ ਪੰਜਾਬੀਆਂ ਦਾ ਸੈਲਾਬ ਆ ਜਿਹੜਾ, ਉਹਨੇ ਇੱਕ ਤਰ੍ਹਾਂ ਦਾ ਨਿਸ਼ਚਿਤ ਕਰ ਦਿੱਤਾ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜੇ ਆ। ਤਾਂ ਠੀਕ ਆ ਪੰਜਾਬੀਓ, ਵੱਧ ਤੋਂ ਵੱਧ ਮੇਰਾ ਵੀਰ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਤਾਂ ਕਿ ਹਰ ਪੰਜਾਬੀ ਸਿੱਖ ਨੌਜਵਾਨ ਤੱਕ ਇਹ ਵੀਡੀਓ ਜਾਵੇ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।